Amritsar ਦੇ ਵੱਡਾ ਹਨੂਮਾਨ ਮੰਦਿਰ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਨਰਾਤਿਆਂ ਦੇ ਨਾਲ ਨਾਲ ਅੱਜ ਲੰਗੂਰ ਮੇਲੇ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਸੋ ਸਭ ਤੋਂ ਪਹਿਲਾਂ ਵੱਡਾ ਹਨੂਮਾਨ ਮੰਦਿਰ ਦੇ ਵਿੱਚ ਲੰਗੂਰ ਮੇਲੇ ਦੀ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਬੱਚੇ ਤੋਂ ਲੈ ਕੇ ਵੱਡੇ ਤੱਕ, ਕਿਉਂਕਿ ਜਿਹੜੇ ਮਾਪਿਆਂ ਦੁਆਰਾ ਆਪਣੇ ਬੱਚਿਆਂ ਦੀ ਮਨੋਕਾਮਨਾ ਮੰਗੀ ਗਈ ਸੀ ਕਿ ਜੇ ਉਹਨਾਂ ਦੇ ਘਰ ਬਾਲ ਸਰੂਪ ਹੋਏਗਾ ਤੇ ਉਹ ਆਪਣੇ ਬੇਟੇ ਨੂੰ ਹਨੂਮਾਨ ਦੇ ਰੂਪ ਦੇ ਵਿੱਚ ਹਨੂਮਾਨ ਮੰਦਿਰ ਦੇ ਵਿੱਚ ਮੱਥਾ ਟਿਕਾਣ ਲੈ ਕੇ ਆਉਣਗੇ। ਸੋ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹਨੂਮਾਨ ਦਾ ਬਾਲ ਸਰੂਪ ਜਿਹੜਾ ਬੱਚੇ ਨੂੰ ਮੰਦਿਰ ਦੇ ਵਿੱਚ ਲੈ ਕੇ ਆਇਆ ਗਿਆ ਤੇ 7 ਦਿਨ ਲਗਾਤਾਰ ਦੁਸ਼ਹਿਰੇ ਤੱਕ ਮੰਦਿਰ ਦੇ ਵਿੱਚ ਲੈ ਕੇ ਆਇਆ ਜਾਏਗਾ ਤੇ ਦੁਸ਼ਹਿਰੇ ਵਾਲੇ ਦਿਨ ਇਸ ਦੀ ਸਮਾਪਤੀ ਹੋਏਗੀ। ਲੇਕਿਨ ਇਸ ਦੇ ਲਈ ਕੁਝ ਪਰਹੇਜ਼ ਵੀ ਕਰਨੇ ਪੈਣਗੇ, ਜਿਹਦੇ ਵਿੱਚ ਪਿਆਜ਼ ਨਹੀਂ ਖਾਣਾ, ਜ਼ਮੀਨ ਤੇ ਸੋਣਾ ਪੈਣਾ, ਨੰਗੀ ਪੈਰੀ ਹਨੂਮਾਨ ਮੰਦਿਰ ਦੇ ਵਿੱਚ ਸਵੇਰੇ ਸ਼ਾਮ ਮੱਥਾ ਟਿਕਾਣਾ ਬਹੁਤ ਜ਼ਰੂਰੀ ਹੋਏਗਾ। ਸੋ ਇੱਕ ਤਸਵੀਰ ਤੁਹਾਨੂੰ ਹਨੂਮਾਨ ਮੰਦਿਰ ਦੀ ਵੀ ਦਿਖਾ ਦਿੰਦੇ ਹਾਂ ਕਿ ਹਨੂਮਾਨ ਮੰਦਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਨੂੰ ਲੰਗੂਰ ਦੇ ਰੂਪ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਲੈ ਕੇ ਆਏ ਆ। ਸਿਰਫ ਪੰਜਾਬ ਹੀ ਨਹੀਂ ਬਲਕਿ ਦੇਸ਼ ਭਰ ਨਹੀਂ ਬਲਕਿ ਵਿਦੇਸ਼ਾਂ ਤੋਂ ਬੱਚਿਆਂ ਨੂੰ ਲੰਗੂਰ ਦੇ ਰੂਪ ਦੇ ਵਿੱਚ ਇਸ ਮੰਦਿਰ ਦੇ ਵਿੱਚ ਲੈ ਕੇ ਆਏ, ਮਾਪਿਆਂ ਵੱਲੋਂ ਆਇਆ ਗਿਆ, ਕਿਉਂਕਿ ਉਹਨਾਂ ਦੁਆਰਾ ਮੰਨਤ ਮੰਗੀ ਗਈ ਸੀ। ਮੰਨਤ ਪੂਰੀ ਹੋਣ ਤੋਂ ਬਾਅਦ ਅੱਜ ਹਰ ਜਿਹੜੇ ਨਰਾਤਿਆਂ ਨੂੰ, ਜਿਹੜੇ ਦੁਸ਼ਹਿਰੇ ਦੇ ਕੋਲ ਨਰਾਤੇ ਹੁੰਦੇ ਆ, ਉਸ ਦੇ ਵਿੱਚ ਬੱਚਿਆਂ ਨੂੰ ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ ਆ। ਸੋ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ, ਆਹ ਲੰਗੂਰ ਦੇ ਰੂਪ ਦੇ ਵਿੱਚ ਇਹ ਬੱਚੇ ਦੀ ਤਸਵੀਰ ਹੈ, ਜਿਹੜੇ ਮਾਪਿਆਂ ਦੁਆਰਾ ਮੰਨਤ ਮੰਗੀ ਗਈ ਸੀ। ਸੋ ਮੰਨਤ ਪੂਰੀ ਹੋਣ ਤੋਂ ਬਾਅਦ ਬੱਚੇ ਨੂੰ ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਏ। ਸੋ ਮਾਪੇ ਵੀ ਸਾਡੇ ਨਾਲ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੋਗੇ, ਮੰਨਤ ਮੰਗੀ ਗਈ ਸੀ?
ਬਹੁਤ ਚੰਗਾ ਲੱਗ ਰਿਹਾ ਜੀ, ਬੜੇ ਖੁਸ਼ੀ ਦਾ ਮੌਕਾ ਆਇਆ ਹੈ ਜੋ ਇੰਨੇ ਸਾਲਾਂ ਬਾਅਦ। ਤੇ ਬਾਕੀ ਜਿਹੜਾ ਬੱਚਿਆਂ ਦਾ ਜੋ ਪਰਹੇਜ਼ ਹੈਗਾ ਕੀਤਾ ਜਾਏਗਾ, ਸਾਬਣ ਤੇਲ ਨਹੀਂ ਲਾਣਾ, ਜ਼ਮੀਨ ਤੇ ਸੋਣਾ ਹੈ, ਸਵੇਰੇ ਸ਼ਾਮ ਮੱਥਾ ਟੇਕਣਾ ਹੈ। ਜੈ ਸ਼੍ਰੀ ਰਾਮ।
ਕਿੰਨੇ ਦਿਨ ਮੰਦਰ ਲੈ ਕੇ ਆਉਣਾ?
ਇਹਨੂੰ ਦੁਸ਼ਹਿਰੇ ਤੱਕ ਲੈ ਕੇ ਆਣਾ ਜੀ।
ਸੋ ਹਾਂਜੀ,
ਦੁਸਹਿਰੇ ਤੋਂ ਪਹਿਲੇ ਤੱਕ ਲੈ ਕੇ ਆਣਾ।
ਸੋ ਮੰਨਤ ਮੰਗੀ ਸੀ, ਮੰਨਤ ਕਦੋਂ ਮੰਗੀ ਸੀ ਤੁਸੀਂ?
ਮੰਨਤ ਅਸੀਂ ਮੰਗੀ ਸੀ ਕਾਕਾ ਹੋਣ ਤੋਂ ਪਹਿਲੇ।
ਸੋ ਮੰਨਤ ਪੂਰੀ ਹੋਣ ਤੋਂ ਬਾਅਦ ਬੱਚੇ ਨੂੰ ਲੰਗੂਰ ਦੇ ਰੂਪ ਦੇ ਵਿੱਚ ਜਿਹੜਾ ਹਨੂਮਾਨ ਮੰਦਿਰ ਵਿੱਚ ਮਾਪਿਆਂ ਵੱਲੋਂ ਲੈ ਕੇ ਆਇਆ ਗਿਆ ਹੈ। ਸੋ ਹੋਰ ਵੀ ਮਾਪਿਆਂ ਨਾਲ ਗੱਲ ਕਰਾਂਗੇ, ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਮੰਨਤ ਪੂਰੀ ਹੋਣ ਤੋਂ ਬਾਅਦ ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਏ ਆ, ਕਿਹੋ ਜਿਹਾ ਲੱਗ ਰਿਹਾ। ਤੇ ਨਾਲ ਹੀ ਹੋਰ ਵੀ ਸਾਡੇ ਨਾਲ ਜਿਹੜੇ ਮਾਪੇ ਮੌਜੂਦ ਹੈ। ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ, ਬੱਚੇ ਨੂੰ ਲੰਗੂਰ ਦੇ ਰੂਪ ਦੇ ਵਿੱਚ ਮੰਦਿਰ ਦੇ ਵਿੱਚ ਲੈ ਕੇ ਆਏ ਹੋ, ਇੱਕ ਇੱਛਾ ਪੂਰੀ ਹੋਈ ਸੀ ਸਾਡੀ, ਮੰਨਤ ਕਦੋਂ ਮੰਗੀ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ ਆ ਤੇ ਅਸੀਂ ਪਿਛਲੇ ਸਾਲ ਵੀ ਬਣਾਇਆ ਸੀ ਤੇ ਇਸ ਸਾਲ ਵੀ ਬਣਾਇਆ, ਸਾਨੂੰ ਬਹੁਤ ਵਧੀਆ ਲੱਗਾ। ਸਾਨੂੰ ਉੱਥੇ ਆ ਕੇ ਬਹੁਤ ਸਕੂਨ ਮਿਲਦਾ ਆ। ਸਾਡੀ ਸਰ ਇੱਛਾ ਪੂਰੀ ਹੁੰਦੀ ਹੈ।
ਇਸ ਦੇ ਵਿੱਚ ਪਰਹੇਜ਼ ਕੀ ਕੀ ਹੈ? ਪਰਹੇਜ਼ ਵੀ ਤੁਹਾਨੂੰ ਦੱਸਿਆ ਨਾ, ਪਰਹੇਜ਼ ਕੀ ਕੀ ਹੈ?
ਤੇ ਜੀ ਨੰਗੀ ਪੈਰੀ ਰਹਿਣਾ ਪੈਂਦਾ ਆ ਤੇ ਹੋਰ ਖੱਟੀਆਂ ਚੀਜ਼ਾਂ ਨਹੀਂ ਖਾਣੀਆਂ ਹੁੰਦੀਆਂ।
ਸੋ ਇਹ ਉਹ ਤਸਵੀਰ ਹੈ ਜਿਹੜੀ ਹਰ ਨਰਾਤਿਆਂ ਨੂੰ, ਜਿਹੜੇ ਦੁਸਹਿਰੇ ਦੇ ਕੋਲ ਨਰਾਤੇ ਆਉਂਦੇ ਆ, ਉਹ ਨਰਾਤਿਆਂ ਨੂੰ ਦੁਰਗਿਆਣਾ ਮੰਦਿਰ ਦੇ ਕਰੀਬ ਹਨੂਮਾਨ, ਵੱਡਾ ਹਨੂਮਾਨ ਮੰਦਿਰ ਦੀ ਇਹ ਤਸਵੀਰ ਜ਼ਰੂਰ ਤੁਹਾਨੂੰ ਸਾਹਮਣੇ ਆਏਗੀ। ਸੋ ਇੱਕ ਬੱਚਾ ਤੁਸੀਂ ਦੇਖ ਸਕਦੇ ਹੋ ਕਿ ਬੜਾ ਛੋਟੀ ਉਮਰ ਬੱਚੇ ਦੀ ਹੈ। ਜੀ, ਕਿੰਨੀ ਉਮਰ ਹੈ ਬੱਚੇ ਦੀ?
ਬੱਚੇ ਦੀ ਕਿੰਨੀ ਹੈ? 2 ਸਾਲ ਦਾ, 2 ਸਾਲ ਦਾ।
ਸੋ ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਏ ਹੋ, ਕਿਹੋ ਜਿਹਾ ਲੱਗਦਾ?
ਵਧੀਆ ਲੱਗਦਾ ਜੀ।
ਸੋ ਇੱਕ ਬੱਚੇ, ਛੋਟੀ ਉਮਰ ਦੇ ਬੱਚੇ ਨੂੰ ਲੰਗੂਰ ਦੇ ਰੂਪ ਦੇ ਵਿੱਚ ਲੈ ਕੇ ਆਇਆ ਗਿਆ, ਬਾਲ ਸਰੂਪ ਹਨੂਮਾਨ ਦਾ ਜਿਹੜਾ ਬਾਲ ਸਰੂਪ ਹੈ ਉਸ ਦੇ ਵਿੱਚ ਲੈ ਕੇ ਆਇਆ ਗਿਆ। ਸੋ ਇੱਕ
ਮੇਰਾ ਨਾਮ ਰਾਘਵ ਹੈ ਜੀ। ਅੱਜ ਮੈਂ ਆਪਣੇ ਬੇਟੇ ਨੂੰ ਲੰਗੂਰ ਬਣਾ ਕੇ ਇਸ ਮੰਦਿਰ ਦੇ ਵਿੱਚ ਮੱਥਾ ਟੇਕਾਣ ਲੈ ਕੇ ਆਇਆ। ਇਸ ਮੰਦਿਰ ਦੀ ਮਹਾਨਤਾ ਬਹੁਤ ਹੈਗੀ ਹੈ ਤੇ ਸੰਤਾਨ ਪ੍ਰਾਪਤੀ ਲਈ ਜਦੋਂ ਇੱਥੇ ਮਨੋਕਾਮਨਾ ਬੰਦੇ ਦੀ ਪੂਰੀ ਹੁੰਦੀ ਹੈ ਤੇ ਉਹ ਬੱਚਿਆਂ ਨੂੰ ਆਪਣੇ ਲੰਗੂਰ ਬਣਾ ਕੇ ਮੱਥਾ ਟੇਕਾਣ ਲੈ ਕੇ ਆਉਂਦੇ ਆ ਜੀ। ਨਿਯਮ ਹੀ ਗਏ ਨਿਯਮ ਨੂੰ ਜੀ, ਨਿਯਮ ਇਸ ਵਰਤ ਦੇ ਬਹੁਤ ਨੇ। ਸਾਰਾ ਦਿਨ ਨੰਗੇ ਪੈਰੀ ਰਹਿਣਾ ਹੈ। ਦਿਨ ਦੇ ਵਿੱਚ ਦੋ ਵਾਰ ਪੂਰੇ ਨਵਰਾਤਰੇ ਦੁਸਹਿਰੇ ਦੇ ਤੱਕ ਦਿਨ ਦੇ ਵਿੱਚ ਦੋ ਵਾਰ ਸਵੇਰੇ ਤੇ ਸ਼ਾਮ ਆਪਣੇ ਲੰਗੂਰ ਬਣੇ ਬੱਚੇ ਨੂੰ ਮੱਥਾ ਟਿਕਾਣ ਲੈ ਕੇ ਆਉਣਾ ਹੈ। ਨੰਗੇ ਪੈਰੀ ਰਹਿਣਾ ਹੈ। ਕੱਟਿਆ ਵੱਢਿਆ ਕੁਛ ਨਹੀਂ ਖਾਣਾ, ਕਿਸੇ ਦੇ ਘਰ ਬਿਨ ਬੁਲਾਏ ਨਹੀਂ ਜਾਣਾ, ਸਿਰਫ ਨਾਨਕੇ ਜਾ ਸਕਦੇ ਹੋ ਤੁਸੀਂ। ਬਿਸਤਰ ਤੇ ਨਹੀਂ ਸੋਣਾ, ਜ਼ਮੀਨ ਤੇ ਸੋਣਾ ਹੈ। ਇਸ ਤਰ੍ਹਾਂ ਦੇ ਨਿਯਮ ਹੈਗੇ ਜੀ ਇਸ ਵਰਤ ਦੇ। ਹਾਂ, ਮੈਂ ਅਦਰਵਾਈਜ਼ ਹਰ ਵਾਰੀ ਆਪਾਂ ਮੱਥਾ ਟੇਕਣ ਤੇ ਹਰ ਵਾਰੀ ਆਈਦਾ ਹੈ। ਪਰ ਬੇਟੇ ਨੂੰ ਅਸੀਂ ਲੰਗੂਰ ਬਣਾ ਕੇ ਪਹਿਲੀ ਵਾਰ ਲੈ ਕੇ ਆਏ ਹਾਂ।
ਇੱਛਾ ਜਿਹੜੀ ਮੰਨਤ ਮੰਗੀ ਸੀ ਹਨੂਮਾਨ ਮੰਦਰ ਜੋ ਮੰਨਤ ਪੂਰੀ ਹੋਈ, ਉਸ ਤੋਂ ਬਾਅਦ ਮਾਪੇ ਜ਼ਿਆਦਾਤਰ ਲੱਖਾਂ ਦੀ ਤਾਦਾਦ ਦੇ ਵਿੱਚ ਮਾਪੇ ਹਨੂਮਾਨ ਮੰਦਰ ਬੱਚਿਆਂ ਨੂੰ ਮੁਰਾਦ ਪੂਰੀ ਹੋਣ ਤੋਂ ਬਾਅਦ ਲੰਗੂਰ ਦੇ ਰੂਪ ਦੇ ਵਿੱਚ ਇਹ ਨਵਰਾਤਰੇ ਦੇ ਵਿੱਚ ਲੈ ਕੇ ਆਏ। ਅਮਿਤ ਸ਼ਰਮਾ, Punjab Tak, Amritsar.